ਫਿਰੋਜ਼ਪੁਰ ਦੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ ਤੇ ਜਿੱਥੇ ਇੱਕ ਨਵੀਂ ਸ਼ਹੀਦਾਂ ਦੀ ਯਾਦ ਦੇ ਵਿੱਚ ਯਾਦਗਾਰ ਬਣਾਈ ਗਈ ਹੈ। ਇੱਕੀ ਸਿੰਘਾਂ ਦੀ ਯਾਦ ਦੇ ਵਿੱਚ ਇਹ ਯਾਦਗਾਰ ਬਣਾਈ ਗਈ। ਸਭ ਤੋਂ ਪਹਿਲਾਂ ਇੱਕ ਬੁੱਤ ਬਣਿਆ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੌਲਦਾਰ ਸਰਦਾਰ ਈਸ਼ਰ ਸਿੰਘ ਹੋਰਾਂ ਦਾ, ਤੇ ਨਾਲ ਹੀ ਵੀਹ ਸਿੰਘਾਂ ਦੀ ਹੋਰ ਯਾਦ। ਇੱਕੀ ਸਿੰਘ ਸੀ ਟੋਟਲ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ। ਦਸ ਹਜ਼ਾਰ ਅਫਗਾਨੀਆਂ ਦੇ ਨਾਲ ਇਹ ਯੁੱਧ ਹੁੰਦਾ ਸਾਰਾਗੜ੍ਹੀ ਚੌਂਕੀ ਦੇ ਵਿੱਚ, ਜਿਸ ਦੇ ਵਿੱਚ ਸਿੱਖ ਰੈਜੀਮੈਂਟ ਦੇ ਇਹਨਾਂ ਸ਼ਹੀਦਾਂ ਦੇ ਲਈ ਇੱਕ ਯਾਦਗਾਰ ਬਣਾਈ ਗਈ। ਇਸ ਯਾਦਗਾਰ ਬਣ ਕੇ ਕੰਪਲੀਟ ਹੋ ਚੁੱਕੀ ਤੇ ਉਦਘਾਟਨ ਦੀ ਗੱਲ ਕਰਦੇ ਤਾਂ ਕੱਲ ਇਸ ਦਾ ਉਦਘਾਟਨ ਹੋਣਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹੁੰਚਣਾ ਹੈ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਇੱਥੇ ਮੌਜੂਦ ਹੈਗੇ ਆ, ਗੱਲਬਾਤ ਹੈ ਉਹਨਾਂ ਨਾਲ ਕਰ ਲੈਂਦੇ।
ਜਿਹੜਾ ਸਾਰਾਗੜ੍ਹੀ ਦਿਵਸ ਬਾਰਾਂ ਸਤੰਬਰ ਨੂੰ ਫਿਰੋਜ਼ਪੁਰ ਵਿਖੇ ਮਨਾਇਆ ਜਾਂਦਾ ਹੈ ਤੇ ਪਿਛਲੇ ਸਾਲ ਮਾਨਯੋਗ ਸੀਐਮ ਸਾਹਿਬ ਵੱਲੋਂ ਇਹਦਾ ਫਾਊਂਡੇਸ਼ਨ ਸਟੋਨ ਰੱਖਿਆ ਗਿਆ ਸੀ ਤੇ ਸਾਨੂੰ ਹੁਕਮ ਹੋਇਆ ਸੀ ਵੀ ਜਦੋਂ ਅਗਲੇ ਵਾਰ ਮੈਂ ਆਉਂਗਾ ਤਾਂ ਇਹ ਬਣਿਆ ਹੋਣਾ ਚਾਹੀਦਾ।
ਜੀ ਅੱਛਾ ਜੀ।
ਤੇ ਸਾਰੀ ਟੀਮ ਦੇ ਮਿਹਨਤ ਦੇ ਨਾਲ ਸਾਰੇ ਹੀ ਵਿਭਾਗਾਂ ਨੇ ਕੰਮ ਕੀਤਾ ਉਰੇ ਤੇ ਇਹ ਜਿਹੜਾ ਮੋਨੂਮੈਂਟ ਹੈ, ਇਹ ਜੰਗੀ ਯਾਦਗਾਰ ਇਹ ਬਣ ਕੇ ਤਿਆਰ ਹੋ ਗਈ ਹੈਗੀ ਹੈ ਤੇ ਕੱਲ੍ਹ ਨੂੰ ਇਹਦਾ ਉਦਘਾਟਨ ਕੀਤਾ ਜਾਊਗਾ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ।
ਕਿੰਨੇ ਕੁ ਖਰਚੇ ਦੇ ਤੇ ਆ ਚੁੱਕਿਆ ਔਰ ਇਹ ਦਿੱਖ ਨੂੰ ਵਧੀਆ ਬਣਾਉਣ ਲਈ ਸਰਕਾਰ ਨੇ ਕਿੰਨਾ ਕੁ ਉਪਰਾਲਾ ਕੀਤਾ, ਪੈਸਾ ਕਿੰਨਾ ਕੁ ਲਾਇਆ ਜੀ ਇਹਦੇ ਤੇ?
ਸਰ, ਕਿੰਨੇ ਦਾ
ਦੇਖੋ, ਇਹਦੇ ਤੇ ਤਕਰੀਬਨ ਦੋ ਕਰੋੜ ਰੁਪਇਆ ਖਰਚਾ ਆ ਚੁੱਕਿਆ ਹੈ।
ਠੀਕ ਹੈ ਜੀ।
ਦੋ ਕਰੋੜ ਇਹ ਜੰਗੀ ਯਾਦਗਾਰ ਤੇ ਹੈ ਤੇ ਇਹਦੇ ਨਾਲ ਹੀ ਜਿਹੜਾ ਹੈ ਦੋ ਕਰੋੜ ਦਾ ਮਿਊਜ਼ੀਅਮ ਬਣਿਆ ਤੇ ਜੰਗੀ ਯਾਦਗਾਰ ਦੇ ਯਾਦ ਦੇ ਵਿੱਚ ਬਣਾਇਆ ਗਿਆ ਹੈ। ਮਿਊਜ਼ੀਅਮ ਜਿਹੜੀਆਂ ਉਸ ਵੇਲੇ ਦੀਆਂ ਹੁਣ ਤਸਵੀਰਾਂ ਨੇ, ਉਸ ਵੇਲੇ ਦੀਆਂ ਜਿਹੜਾ ਉਹਨਾਂ ਦੀ ਬੰਦੂਕਾਂ ਯੂਜ਼ ਕਰਦੇ ਸਨ ਤੇ ਕਿਵੇਂ ਉਹ ਕਮਿਊਨੀਕੇਟ ਕਰਦੇ ਸੀ, ਉਹਦਾ ਰੈਪਲੀਕਾ ਬਣਾ ਕੇ ਰੱਖਿਆ ਗਿਆ ਹੈ।
ਹੂੰ ਹੂੰ ਹੂੰ
ਉਹ ਵੀ ਬਹੁਤ ਸੋਹਣਾ ਉਪਰਾਲਾ ਸਰਕਾਰ ਦਾ।
ਹੂੰ
ਤੇ ਜਿਹੜਾ ਕੋਈ ਟੂਰਿਸਟ ਆਊਗਾ ਜਾਂ ਲੋਕਲ ਜਿਹੜੇ ਸਾਡੇ ਫਿਰੋਜ਼ਪੁਰ ਦੇ ਨਿਵਾਸੀ ਨੇ, ਉਹ ਉਹਨਾਂ ਵਾਸਤੇ ਬੜੀ ਵੱਡੀ ਚੀਜ਼ ਹੈ ਵੀ ਏਡੀ ਜਿਹੜੀ ਮਹਾਨ ਲੜਾਈ ਸੀ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਹੋਈ, ਉਹਦੀ ਯਾਦਗਾਰ ਪੂਰੇ ਇੰਡੀਆ ਦੇ ਵਿੱਚ ਨਹੀਂ ਹੈਗੀ ਹੈ, ਯੂਕੇ ਦੇ ਵਿੱਚ ਹੈਗੀ ਹੈ।
ਜੀ। ਅੱਛਾ ਜੀ।
ਤੇ ਇਹੋ ਜਿਹਾ ਸੇਮ ਸਟੈਚੂ ਤੁਸੀਂ ਯੂਕੇ ਦੇ ਜਿਹੜੇ ਮਿਊਜ਼ੀਅਮ ਦੇ ਵਿੱਚ ਦੇਖ ਸਕਦੇ ਹੋ। ਤੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਮਿਹਨਤ ਕੀਤੀ ਹੈ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦਾ, ਜਿਨ੍ਹਾਂ ਦੀ ਹੌਸਲਾ ਅਫਜ਼ਾਈ ਕਰਕੇ ਤੇ ਅਗਵਾਈ ਕਰਕੇ ਇਹ ਪੂਰਾ ਹੋਇਆ।
ਸਰ, ਦਸ ਹਜ਼ਾਰ ਅਫਗਾਨੀਆਂ ਨਾਲ ਯੁੱਧ ਹੁੰਦਾ ਹੈਗਾ, ਇੱਕੀ ਸਿੰਘ ਲੜਦੇ ਹੈਗੇ ਆ।
ਕਹਿ ਸਕਦੇ ਹਾਂ ਵੀ ਇਹ ਯੂਕੇ।
ਇਹ ਫਿਲਮ ਵੀ ਬਣ ਚੁੱਕੀ ਹੈਗੀ ਹੈ ਤੇ ਇਤਿਹਾਸ ਤੇ ਫਿਲਮਾਂ ਵੀ ਬਣ ਚੁੱਕੀਆਂ। ਹੋਰ ਕੀ ਹੈਗਾ, ਐਜ਼ ਤੁਸੀਂ ਡੀਸੀ ਇੱਥੇ ਕੰਮ ਕਰ ਰਹੇ ਹੋਗੇ, ਵੀ ਹੋਰ ਚੀਜ਼ਾਂ ਜਿਵੇਂ ਸੀਐਮ ਮਾਨ ਸਾਹਿਬ ਉਦਘਾਟਨ ਕਰਦੇ ਆ, ਆਉਂਦੇ ਆ, ਕੀ ਕੁਝ ਹੋਰ ਕਰਨ ਵਾਲਾ ਹੋ ਸਕਦਾ ਹੈ?
ਦੇਖੋ, ਫਿਰੋਜ਼ਪੁਰ ਦੇ ਵਿੱਚ ਬੜੇ ਇਤਿਹਾਸਿਕ ਜਗ੍ਹਾਵਾਂ ਹੈਗੀਆਂ ਨੇ। ਹੁਸੈਨੀ ਵਾਲਾ, ਜਿੱਥੇ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਦਫਨਾ ਕਰੀਮੇਟ ਕਰਕੇ ਦਫਨਾਇਆ ਗਿਆ ਸੀ, ਉਸ ਤੋਂ ਬਾਅਦ ਉਹਦੀ ਯਾਦਗਾਰ ਹੈ। ਉਹਦੇ ਲਈ ਪੱਚੀ ਕਰੋੜ ਰੁਪਏ ਸੈਂਕਸ਼ਨ ਹੋ ਚੁੱਕਿਆ, ਬੜੀ ਸੋਹਣੀ ਯਾਦਗਾਰ ਬਣਨੀ ਹੈ। ਫਿਰ ਉਰੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਹੋਈ ਸੀ, ਉੱਥੇ ਵੀ ਯਾਦਗਾਰ ਬਣ ਚੁੱਕੀ ਹੈ। ਤੇ ਸਪੋਰਟਸ ਸਟੇਡੀਅਮ ਤੇ ਦਸ ਕਰੋੜ ਦਾ ਉਰੇ ਜਿਹੜਾ ਕਿ ਬੜੀ ਲੋੜ ਸੀ ਫਿਰੋਜ਼ਪੁਰ ਨੂੰ, ਉਹ ਵੀ ਬਣ ਚੁੱਕਿਆ ਹੈ। ਉਹਦੇ ਅਗਲੇ ਮਹੀਨੇ ਇਨਾਗੁਰੇਸ਼ਨ ਹੋਏਗਾ। ਤੇ ਇਹ ਚੀਜ਼ਾਂ ਨਾਲ ਜਿਹੜਾ ਫਿਰੋਜ਼ਪੁਰ ਦੇ ਲੋਕਾਂ ਨੂੰ ਵੱਧ ਸਹੂਲਤਾਂ ਤੇ ਔਰ ਸ਼ਾਮ ਨੂੰ ਸੈਰ ਸਪਾਟੇ ਦੀ ਥਾਂ ਵੀ ਮਿਲੂਗੀ।
ਹੂੰ
ਹੂੰ ਯੂਕੇ ਦੀ ਗੱਲ ਕੀਤੀ ਕਿ ਇਹ ਸਟੈਚੂ ਯੂਕੇ ਦੇ ਵਿੱਚ ਆ, ਲੱਗਦਾ ਕਿ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਫਿਰੋਜ਼ਪੁਰ ਵੀ ਯੂਕੇ ਹੀ ਬਣ ਗਿਆ?
ਨਹੀਂ, ਇਹ ਦੇਖੋ, ਉਹਨਾਂ ਦੀ ਆਪਣੀ ਤਸਵੀਰ ਹੁੰਦੀ ਹੈ ਹਰ ਥਾਂ ਦੀ, ਪਰ ਇਹ ਵੀ ਸਭ ਤੋਂ ਮੇਨ ਗੱਲ ਇਹ ਹੈ ਵੀ ਅਜਿਹੀ ਚੀਜ਼ ਜਿਹੜੀ ਹੈ ਉਹ ਇੰਡੀਆ ਦੇ ਵਿੱਚ ਨਹੀਂ ਸੀ, ਫੋਰਨ ਕੰਟਰੀ ਦੇ ਵਿੱਚ ਸੀਗੀ।
ਹੂੰ
ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਸਹੂਲਤਾਂ ਬਾਹਰ ਹੋਣ, ਉਹ ਅਸੀਂ ਵੀ ਆਪਣੇ ਉਰੇ ਸ਼ਹਿਰ ਨਿਵਾਸੀਆਂ ਨੂੰ ਤੇ ਪੰਜਾਬੀਆਂ ਨੂੰ ਦੇ ਸਕੀਏ।
ਸਰ, ਕੱਲ ਦੇ ਸਮਾਗਮ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੈਗੀਆਂ, ਕੀ ਅਪੀਲ ਹੈਗੀ ਆ ਲੋਕਾਂ ਨੂੰ ਵੀ?
ਹਾਂ, ਦੇਖੋ, ਤਿਆਰੀ ਸਾਡੀ ਮੁਕੰਮਲ ਹੈ। ਲਾਸਟ ਟਾਈਮ ਵੀ ਜਿਹੜਾ ਫੰਕਸ਼ਨ ਸੀ, ਬੜੇ ਲੋਕਾਂ ਨੇ ਹੁੰਗਾਰਾ ਭਰਿਆ ਸੀ। ਹੁਣ ਵੀ ਲੱਗਦਾ ਵੀ ਤਕਰੀਬਨ ਦੋ ਕੁ ਹਜ਼ਾਰ ਬੰਦਾ ਆਊਗਾ। ਸਾਡਾ ਤਿਆਰੀ ਹੋ ਚੁੱਕੀ ਹੈ, ਲੰਗਰ ਦਾ ਇੰਤਜ਼ਾਮ ਹੈ ਤੇ ਟੈਂਟ ਵਗੈਰਾ ਸਾਰਾ ਲੱਗਿਆ ਹੋਇਆ ਤੇ ਕੱਲ੍ਹ ਨੂੰ ਇਹਦਾ ਉਦਘਾਟਨ ਕੀਤਾ ਜਾਊਗਾ ਤੇ ਮਾਨਯੋਗ ਮੰਤਰੀ ਜੀ।
ਧੰਨਵਾਦ ਜੀ ਬਹੁਤ ਬਹੁਤ।
Thank you.
ਬਿਲਕੁਲ ਜੀ, ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਇਸੇ ਜਗ੍ਹਾ ਤੇ, ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਹਾਂ, ਇਸੇ ਜਗ੍ਹਾ ਤੇ ਇਸੇ ਹੀ ਯਾਦਗਾਰ ਦਾ ਉਦਘਾਟਨ ਕੀਤਾ ਜਾਊਗਾ। ਇਸ ਯਾਦਗਾਰ ਦੇ ਲਈ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਹੋਰਾਂ ਵੱਲੋਂ ਇੱਕ ਵੱਡੀ ਗੱਲ ਕਹਿ ਦਿੱਤੀ ਗਈ ਹੈ। ਯੂਕੇ ਦੇ ਵਿੱਚ ਯੂਕੇ ਦੇ ਵਿੱਚ ਸੇਮ ਜੋ ਇਹ ਚੀਜ਼ ਬਣੀ ਹੈ, ਯੂਕੇ ਦੇ ਵਿੱਚ ਸੇਮ ਬਣੀ ਹੋਈ ਹੈ, ਉਹੀ ਚੀਜ਼ ਹੁਣ ਫਿਰੋਜ਼ਪੁਰ ਦੇ ਵਿੱਚ ਬਣ ਗਈ ਹੈ। ਤੁਸੀਂ ਦੇਖ ਸਕਦੇ ਹੋ, ਸਾਰਾਗੜੀ ਦੇ ਲੜਾਈ 'ਚ ਛੱਤੀ ਸਿੱਖ ਰੈਜੀਮੈਂਟ ਦੇ ਸ਼ਹੀਦ ਹੋਏ ਸੂਰਬੀਰ ਯੋਧਿਆਂ ਨੂੰ ਸਮਰਪਿਤ ਬਣਾਈ ਗਈ। ਹੌਲਦਾਰ ਈਸ਼ਰ ਸਿੰਘ ਹੋਰਾਂ ਦਾ ਨਾਮ ਉੱਪਰ ਹੈ, ਨਾਲ ਵੀ ਨਾਮ ਥੱਲੇ ਹੋਰ ਹੈਗੇ ਆ ਜਿਨ੍ਹਾਂ ਨੇ ਲੜਾਈ ਲੜੀ, ਜਿਨ੍ਹਾਂ ਨੇ ਯੁੱਧ ਲੜਿਆ। ਟੋਟਲ ਇੱਕੀ ਸਿੰਘ ਇਸ 'ਚ ਸ਼ਹੀਦ ਹੋਏ ਸੀ, ਜਿਸ ਦੇ ਵਿੱਚ ਫਿਲਮਾਂ ਤੱਕ ਬਣ ਗਈਆਂ। ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਹੈਗੇ ਜਿਹੜਾ ਕਾਰੀਗਰੀ ਕੀਤੀ ਗਈ ਹੈ, ਬਾਹਰੋਂ ਜਿਹੜੇ ਆ ਇੰਜੀਨੀਅਰਾਂ ਨੂੰ ਬੁਲਾ ਕੇ ਸਾਰਾ ਕੁਝ ਬਣਾਇਆ ਗਿਆ। ਇਹ ਇੱਕ ਇੱਕ ਚੀਜ਼ ਜਿਹੜੀ ਹੈ ਤੁਹਾਨੂੰ ਦਿਖਾ ਦਿੰਦੇ ਹੈਗੇ ਆ, ਕਿਵੇਂ ਲੜਾਈ ਦੇ ਉਹ ਦ੍ਰਿਸ਼ ਹੈਗੇ ਸੀ, ਕਿਸ ਤਰੀਕੇ ਲੜਾਈ ਹੁੰਦੀ ਹੈ। ਇਸ ਲੜਾਈ ਦੇ ਵਿੱਚ ਸਿੰਘ ਸ਼ਹੀਦ ਹੁੰਦੇ ਆ, ਦਸ ਹਜ਼ਾਰ ਅਫਗਾਨੀਆਂ ਦੇ ਨਾਲ ਟੱਕਰ ਲੈਂਦੇ ਆ ਤੇ ਇੱਕ ਫਿਲਮ ਬਣਦੀ ਆ। ਉਸ ਤੋਂ ਬਾਅਦ ਇਤਿਹਾਸ, ਗੌਰਵਮਈ ਇਤਿਹਾਸ ਜਿਹੜਾ ਹੈਗਾ, ਦਸ ਹਜ਼ਾਰ ਅਫਗਾਨੀਆਂ ਨਾਲ ਟੱਕਰ ਲਾਉਣ ਵਾਲੇ ਇੱਕੀ ਇੱਕੀ ਉਹ ਸਿੰਘ ਹੈਗੇ ਸੀ, ਛੱਤੀ ਸਿੱਖ ਰੈਜੀਮੈਂਟ ਦੇ ਸਿੰਘ ਸਨ ਜਿਨ੍ਹਾਂ ਨੇ ਉਹ ਲੜਾਈ ਲੜੀ ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਇੱਕ ਵੱਡੀ ਯਾਦਗਾਰ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਬਣਾਈ ਗਈ ਆ। ਗੁਰਦੁਆਰਾ ਸਾਰਾਗੜੀ ਸਾਹਿਬ ਦੇ ਉਸ ਜਗ੍ਹਾ ਤੇ ਖੜੇ ਹੈਗੇ ਆ ਜਿਸ ਜਗ੍ਹਾ ਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਜਗ੍ਹਾ ਦਾ ਉਦਘਾਟਨ ਕਰਨਾ ਹੈਗਾ। ਇਸ ਜਗ੍ਹਾ ਤੇ ਆ ਕੇ ਇਹ ਜਿਹੜੀ ਯਾਦਗਾਰ ਬਣਾਈ ਗਈ ਹੈ, ਲੋਕ ਅਰਪਣ ਕਰ ਦਿੱਤੀ ਜਾਊਗੀ, ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਊਗੀ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਮੈਂ ਸਤਪਾਲ ਥਿੰਦ, ਫਿਰੋਜ਼ਪੁਰ ਸਾਰਾਗੜੀ।